ਕਿਹੜੇ ਮੁਲਕ ਦੇ ਵਿੱਚ ਰਹਿਣਾ, ਇਹ ਦੱਸ ਦੇਵੇ। ਤੂੰ ਹਿੰਦੁਸਤਾਨ ਵਿੱਚ ਹੀ ਰਹਿਣਾ ਕਿ ਅਫਗਾਨਿਸਤਾਨ ਵਿੱਚ ਰਹਿਣਾ ਕਿ ਪਾਕਿਸਤਾਨ ਵਿੱਚ ਰਹਿਣਾ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਰਹਿਣਾ? ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਤੇ ਹਿੰਦੁਸਤਾਨ ਲਿਖਿਆ ਕਿੱਥੇ ਆ? ਤੇ ਅੱਜ ਤੂੰ ਉਹਨਾਂ ਲੋਕਾਂ ਨੂੰ ਭਰਮਾ ਰਿਹਾ, ਡਰਾ ਰਿਹਾ, ਸਿਰਫ ਇੱਕ ਵੋਟਾਂ ਲੈਣ ਦੀ ਖਾਤਰ ਆ। ਤੇ ਤੁਹਾਡੇ ਅੱਜ ਖਾਲਿਸਤਾਨ, ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ, ਜਦੋਂ ਵੋਟਾਂ ਨੇੜੇ ਆਉਂਦੀਆਂ, ਖਾਲਿਸਤਾਨ ਦਾ ਮੁੱਦਾ ਉਦੋਂ ਕਿਉਂ ਚੇਤੇ ਆਉਂਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜਿਹੜੀ ਅੱਜ ਆਪਾਂ ਕਰਦੇ ਆ, ਉਹ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਗੱਲ ਕਰਾਂਗੇ ਆਪਣਾ ਜਿਮਨੀ ਚੋਣ ਜੋ ਤਰਨਤਾਰਨ ਸਾਹਿਬ ਤੋਂ ਹੋ ਰਹੀ ਆ ਤੇ ਰਾਜਾ ਵੜਿੰਗ ਦਾ ਜੋ ਬਿਆਨ ਆਇਆ, ਉਹਦੇ ਤਹਿਤ ਆਪਾਂ ਗੱਲਬਾਤ ਕਰਾਂਗੇ। ਤੁਹਾਨੂੰ ਉਹ ਬਿਆਨ ਵੀ ਸੁਣਾਵਾਂਗੇ ਤੇ ਤੁਹਾਨੂੰ ਕੱਲੀ ਕੱਲੀ ਦੱਸ ਵੀ ਦੇਵਾਂਗੇ ਕਿ ਅੱਜ ਉਹ ਰਾਜਾ ਵੜਿੰਗ ਤਰਨਤਾਰਨ ਦੇ ਉਹਨਾਂ ਲੋਕਾਂ ਨੂੰ ਡਰਾ ਧਮਕਾ ਰਿਹਾ, ਖਾਸ ਕਰਕੇ ਹਿੰਦੂ ਲੋਕਾਂ ਨੂੰ, ਜਿਹੜੇ ਕਿ ਸਾਡੇ ਸਿੱਖ ਕੌਮ ਦੇ ਭਾਈ ਨੇ। ਠੀਕ ਆ ਕਿ ਇੱਕਾ ਦੁੱਕਾ ਭਾਈ ਜਿਹੜੇ ਹੈਗੇ ਨੇ, ਉਹ ਸਭ ਨੂੰ ਪਤਾ ਉਹਨਾਂ ਬਾਰੇ। ਪਰ ਬੜੀ ਦੁੱਖ ਦੀ ਗੱਲ ਆ ਕਿ ਸਿਆਸਤ ਐਡੀ ਨੀਵੀਂ ਪੱਧਰ ਤੇ ਹੋ ਚੁੱਕੀ ਆ ਕਿ ਐਡਾ ਬੰਦਾ ਗਿਰ ਚੁੱਕਿਆ ਹੈਗਾ ਕਿ ਲੋਕਾਂ ਨੂੰ ਡਰਾ ਧਮਕਾ ਕੇ ਅੱਜ ਵੋਟਾਂ ਲਈਆਂ ਜਾ ਰਹੀਆਂ ਨੇ। ਕਿ ਮਨਦੀਪ ਸਿੰਘ ਸੰਨੀ ਦਾ ਭਰਾ ਜੋ ਉੱਥੇ ਵੋਟਾਂ ਵਿੱਚ ਖੜਾ ਹੈਗਾ, ਉਹਦੇ ਤਹਿਤ ਆਪਾਂ ਬੜੀ ਗੱਲਬਾਤ ਕਰਨੀ ਹੈ, ਧਿਆਨ ਦੇ ਨਾਲ ਸੁਣਨਾ। ਪਹਿਲਾਂ ਰਾਜਾ ਵੜਿੰਗ ਦਾ ਤੁਹਾਨੂੰ ਮੈਂ ਬਿਆਨ ਸੁਣਾ ਦੇਵਾਂ, ਫਿਰ ਆਪਾਂ ਨੂੰ ਗੱਲਬਾਤ ਕਰਨੀ ਜਿਹੜੀ ਉਹ ਜਿਹੜੀ ਕਿ ਪਤਾ ਲੱਗ ਜੂ ਕਿ ਕਿਸ ਤਹਿਤ ਤੱਕ ਇਹ ਗੱਲਬਾਤ ਜਾਂਦੀ ਆ ਤੇ ਕਿਵੇਂ ਵੋਟਾਂ ਹਥਿਆਉਣ ਦੀ ਜਿਹੜੀ ਤਿਆਰੀ ਆ। ਉਹ ਕਾਂਗਰਸ ਦਾ ਇੱਕ ਨੁਮਾਇੰਦਾ ਗਾ ਰਾਜਾ ਵੜਿੰਗ, ਜਿਹੜਾ ਕਿ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਸਾਰੇ ਉਹਦੇ ਬਾਰੇ। ਪਹਿਲਾਂ ਤੁਸੀਂ ਉਹਦਾ ਬਿਆਨ ਸੁਣ ਲਓ।
ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ। ਜੇ ਤਾਂ ਬੰਦੂਖੇ ਟਕੂਆਂ ਵਾਲਿਆਂ ਦਾ, ਫਿਰੌਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ, ਤੇ ਤਰਨਤਾਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰ ਲੈਣ। ਫਿਰ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਹੈ। ਜਿਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਨ ਕਰ ਰਿਹਾ ਹੈ, ਕੰਨ ਨੂੰ ਲਾ ਰਿਹਾ ਹੈ, ਲੋਕਾਂ ਤੋਂ ਫਿਰੌਤੀਆਂ ਲਈਆਂ ਵੀ ਹੈ, ਕਿਸੇ ਨੂੰ 2 ਲੱਖ ਦਿੱਤਾ, ਕਿਸੇ ਨੂੰ ਲੱਖ ਦਿੱਤਾ, ਇਸ ਤਰ੍ਹਾਂ ਨਾਲ ਚੱਲ ਰਿਹਾ ਕੰਮ। ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿਮਨੀ ਚੋਣ ਚੋਂ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੇ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ। ਔਰ ਇਹ ਫੈਸਲਾ ਤਰਨਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ।
ਹੁਣ ਮੈਂ ਇੰਨੀ ਗੱਲ ਤੁਹਾਨੂੰ ਸਾਰੀ ਜਿਹੜੀ ਆ ਵੀਡੀਓ ਸੁਣਾ ਨਹੀਂ ਸਕਦਾ। ਵੈਸੇ ਤੁਸੀਂ ਸਾਰਾ ਬਿਆਨ ਸੁਣ ਲਿਆ ਹੋਣਾ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇੱਥੇ ਲੋਕਾਂ ਨੂੰ ਕਿਵੇਂ ਡਰਾ ਤੇ ਧਮਕਾ ਰਹੇ ਆ। ਤੇ ਟਕੂਏ ਤੇ ਬੰਦੂਕਾਂ ਵਾਲੇ ਕੌਣ ਆ? ਕੌਣ ਟਕੂ ਤੇ ਬੰਦੂਕਾਂ ਚੱਕੀ ਫਿਰਦਾ ਭਾਈ ਤਰਨਤਾਰਨ ਦੇ ਵਿੱਚ ਆ? ਕੌਣ ਗੈਂਗਸਟਰਾਂ ਨੂੰ ਫੋਨ, ਗੈਂਗਸਟਰ ਕਿਹਨੂੰ ਫੋਨ ਲਾ ਰਹੇ ਆ? ਉਹ ਸਰਕਾਰ ਦੀ ਜ਼ਿੰਮੇਵਾਰੀ ਆ, ਨਾ ਕਿ ਰਾਜਾ ਵੜਿੰਗ ਦੀ। ਉਹ ਭਗਵੰਤ ਮਾਨ ਦੀ ਜ਼ਿੰਮੇਵਾਰੀ ਆ, ਪੰਜਾਬ ਦੇ ਮੁੱਖ ਮੰਤਰੀ ਦੀ, ਨਾ ਕਿ ਰਾਜਾ ਵੜਿੰਗ ਦੀ। ਕਹਿੰਦਾ ਸਾਨੂੰ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ ਚਾਹੀਦਾ। ਪਹਿਲਾਂ ਤਾਂ ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਤੂੰ ਰਹਿਣਾ ਕਿੱਥੇ ਆ, ਕਿਹੜੇ ਮੁਲਕ ਦੇ ਵਿੱਚ ਰਹਿਣਾ, ਇਹ ਦੱਸ ਦੇਵੇ। ਤੂੰ ਹਿੰਦੁਸਤਾਨ ਵਿੱਚ ਹੀ ਰਹਿਣਾ ਕਿ ਅਫਗਾਨਿਸਤਾਨ ਵਿੱਚ ਰਹਿਣਾ ਕਿ ਪਾਕਿਸਤਾਨ ਵਿੱਚ ਰਹਿਣਾ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਰਹਿਣਾ? ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਤੇ ਹਿੰਦੁਸਤਾਨ ਲਿਖਿਆ ਕਿੱਥੇ ਆ? ਕਿਹੜੀ ਕਿਤਾਬ ਦੇ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੈਗਾ ਹਿੰਦੁਸਤਾਨ? ਕਿਤੇ ਤੁਹਾਨੂੰ ਹਿੰਦੁਸਤਾਨ ਲਿਖਿਆ ਨਹੀਂ ਮਿਲੂਗਾ, ਭਾਰਤ ਜਾਂ ਇੰਡੀਆ। ਜੇ ਤੂੰ ਹਿੰਦੂਆਂ ਦਾ ਸਥਾਨ ਕਹਿਣਾ, ਜੇ ਤੂੰ ਲੋਕਾਂ ਨੂੰ ਇੱਕ ਸੀਟ ਤੇ ਕਹਿਣਾ ਕਿ ਜੇਕਰ ਇੱਕ ਸੀਟ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਤੇ ਉਹ ਜੇਕਰ ਸੀਟ ਜਿੱਤ ਜਾਂਦੀ ਆ, ਕਹਿੰਦਾ ਫਿਰ ਖਾਲਿਸਤਾਨ ਆਜੂ ਇੱਕ ਸੀਟ ਦੇ ਨਾਲ। ਬੜੀ ਇੱਥੇ ਲੋਕਾਂ ਨੂੰ ਸੋਚਣਾ ਪੈਣਾ ਤਰਨ ਤਾਰਨ ਵਾਲਿਆਂ ਨੂੰ। ਵੈਸੇ ਮਾਝੇ ਵਾਲੇ ਤਾਂ ਬੜੇ ਸਿਆਣੇ ਆ ਤੇ ਠੰਡੇ ਸੁਭਾਅ ਦੇ ਆ ਤੇ ਗਰਮ ਸੁਭਾਅ ਦੇ ਵੀ ਆ ਤੇ ਬੜੇ ਸੁਲਝੇ ਹੋਏ ਵੀ ਆ। ਤੇ ਰਾਜਾ ਵੜਿੰਗ ਜੀ, ਤੂੰ ਉਹਨਾਂ ਨੂੰ ਕੀ ਦੱਸਣਾ ਚਾਹੁੰਦਾ? ਤੇ ਤੁਹਾਡੀ ਸਰਕਾਰ ਨੇ, ਕਾਂਗਰਸ ਦੀ ਸਰਕਾਰ ਨੇ 5-5, 7-7 ਸਾਲ ਉੱਥੇ ਜੰਜਾਂ ਨਹੀਂ ਚੜ੍ਹੀਆਂ, ਵਿਆਹ ਨਹੀਂ ਹੋਏ ਬੱਚਿਆਂ ਦੇ, ਬੱਚੇ ਖਤਮ ਕਰਤੇ ਸੀ ਮੁੱਖ ਮੰਤਰੀ ਬੇਅੰਤ ਸਿੰਘ ਨੇ, KPS Gill ਨੇ, ਉਹ ਸੂਬਾ ਸਰਹੰਦ ਬੁੱਚੜ ਜਿਹੜਾ ਮਾਰਿਆ ਉਹਨੇ। ਹਜ਼ਾਰਾਂ ਨਿਰਦੋਸ਼ ਨੌਜਵਾਨ, ਕੱਲੇ ਸਿੱਖ ਨਹੀਂ ਮਾਰੇ, ਮੁਸਲਮਾਨ ਵੀ ਮਾਰਿਆ, ਹਿੰਦੂ ਵੀ ਮਾਰਿਆ, ਈਸਾਈ ਵੀ ਮਾਰਿਆ, ਬੋਧੀ ਮਾਰਿਆ, ਜੈਨੀ ਵੀ ਮਾਰਿਆ। ਉਸ ਸੂਬਾ ਸਰਹੰਦ ਨੇ ਕੱਲੇ ਸਿੱਖ ਨਹੀਂ ਮਾਰੇ, ਉਹਨਾਂ ਨੇ ਹਿੰਦੂ ਵੀ ਚੁਣ ਚੁਣ ਕੇ ਮਾਰੇ ਆ ਕਿ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ, ਜਿਸ ਤਰ੍ਹਾਂ ਤੁਸੀਂ ਅੱਜ ਕਰ ਰਹੇ ਹੋ। ਤੇ ਲੋਕਾਂ ਨੂੰ ਸਮਝਣਾ ਪੈਣਾਗਾ ਕਿ ਤੁਸੀਂ ਕਿੱਡੀ ਵੱਡੀ ਗੰਦੀ ਸਿਆਸਤ ਕਰ ਰਹੇ ਹੋ, ਗੰਦੀ ਰਾਜਨੀਤੀ ਕਰ ਰਹੇ ਹੋ। ਤੂੰ ਹੁਣ ਕਿਹੜੀਆਂ ਪਾਰਟੀ ਨੂੰ ਕਹਿਣਾ ਚਾਹੁੰਦਾ? ਜਾਂ ਤਾਂ ਭਾਈ ਤੁਸੀਂ ਇਹ ਕਰ ਲਓ, ਜਿੰਨੇ ਤੁਸੀਂ ਪਾਰਟੀ ਕਹਿਣਾ, BJP ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਈ, ਲੱਗਦਾ ਇੱਕ ਅੱਧੀ ਪਾਰਟੀ ਹੋਰ ਹੋ ਭਾਈ ਵੀ ਇੱਕ ਉਮੀਦਵਾਰ ਖੜਾ ਕਰ ਲਓ, ਫੇਰ ਤਾਂ ਸੌਖਾ ਤੁਹਾਡਾ। ਨਾਲੇ ਤਾਂ ਹਿੰਡ ਛੱਡਣੀ ਨਹੀਂ, ਕਹਿੰਦੇ ਅਸੀਂ ਕਾਂਗਰਸੀ ਆ, ਤੇ ਕਹਿੰਦਾ ਕਿ ਬੜਾ ਸੰਤਾਪ ਹੰਢਾਇਆ ਪੰਜਾਬ ਨੇ। ਇਹ ਸਾਰੇ ਲੋਕਾਂ ਨੂੰ ਪਤਾ, ਤੂੰ ਕੀ ਅੱਜ ਨਵਾਂ ਦੱਸਣ ਲੱਗਿਆ? ਮਾਂ ਤੁਝੇ ਸਲਾਮ, ਜਿਹੜੀ ਤੇਰੀ ਟੀ-ਸ਼ਰਟ ਪਾਈ ਆ ਉਸ ਇੰਦਰਾ ਗਾਂਧੀ ਦੀ, ਜਿਹਨੇ ਸਿੱਖਾਂ ਦੇ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ, ਛੋਟੇ ਛੋਟੇ ਬੱਚਿਆਂ ਨੂੰ ਚੁਣ ਚੁਣ ਕੇ ਮਾਰਿਆ, ਕੰਧਾਂ ਨਾਲ ਫੜ ਫੜ ਕੇ ਮਾਰਿਆ ਗਿਆ, ਸਾਡੇ ਨੌਜਵਾਨਾਂ ਦਾ ਘਾਣ ਕੀਤਾ ਗਿਆ, ਸਾਡੇ ਬਜ਼ੁਰਗਾਂ ਨੂੰ ਮਾਰਿਆ ਗਿਆ, ਸਾਡੀਆਂ ਮਾਵਾਂ ਨੂੰ ਮਾਰਿਆ ਗਿਆ, ਸਾਡੀਆਂ ਭੈਣਾਂ ਲਤਾੜੀਆਂ ਗਈਆਂ।
1984 ਤੋਂ ਬਾਅਦ ਫਿਰ ਰਾਜੀਵ ਗਾਂਧੀ, ਤੁਹਾਡੀ ਸਰਕਾਰ ਕਾਂਗਰਸ ਨੇ ਗਲਾਂ ਵਿੱਚ ਸਿੱਖਾਂ ਦੇ ਟਾਇਰ ਪਾ ਪਾ ਕੇ ਜਿਹੜਾ ਉਹਨੂੰ ਅੱਗਾਂ ਲਾਈਆਂ ਗਈਆਂ, ਚੁਣ ਚੁਣ ਕੇ ਘਰਾਂ ਚੋਂ ਕੱਢ ਕੱਢ ਕੇ ਸਿੱਖ ਮਾਰੇ ਗਏ, ਨਿਹੱਥੇ ਕਰਕੇ ਬੇਦੋਸ਼ੇ ਸਿੱਖਾਂ ਨੂੰ ਮਾਰਿਆ। ਫਿਰ ਉਸ ਤੋਂ ਬਾਅਦ 90 ਤੋਂ ਜਿਹੜਾ 94 ਤੱਕ ਸਿੱਖਾਂ ਦਾ ਮਲੀਆ ਮੇਟ ਕੀਤਾ ਗਿਆ। ਘਰਾਂ ਚੋਂ ਕੱਢ ਕੱਢ ਕੇ ਨੌਜਵਾਨ ਮਾਰੇ ਗਏ, ਚੁਣ ਚੁਣ ਕੇ ਨੌਜਵਾਨ ਮਾਰੇ ਗਏ ਲੱਖਾਂ, ਜਿਹੜੇ ਕਿ ਇਸ ਸੂਬਾ ਸਰਹੰਦ ਦਾ, ਜਿਹਦਾ ਭਰਾ ਸੰਦੀਪ ਸਿੰਘ ਸੰਨੀ ਜੋ ਕਿ ਪਹਿਲਾਂ ਪਟਿਆਲੇ ਜੇਲ੍ਹ ਦੇ ਵਿੱਚ ਸੀ, ਇੱਕ ਝੜਪ ਹੁੰਦੀ ਹੈ, ਦੋਸ਼ ਲੱਗਦਾ ਸੰਦੀਪ ਸੰਨੀ ਤੇ ਦੋਸ਼ ਲੱਗਦਾ ਕਿ ਸੂਬੇ ਸਰਹੰਦ ਦਾ ਅੰਤ ਕੀਤਾ। ਉਹ ਸੂਬਾ ਸਰਹੰਦ, ਦੋ ਸੂਬੇ ਸਰਹੰਦ ਹੋਇਆ, ਇੱਕ ਮੁਗਲ ਰਾਜ ਵੇਲੇ ਹੋਇਆ, ਇੱਕ ਜਿਹੜਾ ਤੁਹਾਡੇ ਰਾਜ ਵੇਲੇ ਹੋਇਆ, ਕਾਂਗਰਸ ਦੇ ਰਾਜ ਵੇਲੇ ਹੋਇਆ। ਉਹਨੇ ਚੁਣ ਚੁਣ ਕੇ ਬੱਚੇ ਮਾਰੇ ਤੇ ਉਸ ਸੂਬੇ ਸਰਹੰਦ ਮੁਗਲ ਰਾਜ ਵੇਲੇ ਨੇ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਚੁਣ ਚੁਣ ਕੇ ਜਿਹੜਾ ਮਾਰਿਆ ਸੀ, ਸ਼ਹੀਦ ਕੀਤਾ ਸੀ। ਤੇ ਅੱਜ ਤੂੰ ਉਹਨਾਂ ਲੋਕਾਂ ਨੂੰ ਭਰਮਾ ਰਿਹਾ, ਡਰਾ ਰਿਹਾ, ਸਿਰਫ ਇੱਕ ਵੋਟਾਂ ਲੈਣ ਦੀ ਖਾਤਰ ਆ। ਤੇ ਤੁਹਾਡੇ ਅੱਜ ਖਾਲਿਸਤਾਨ, ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ, ਜਦੋਂ ਵੋਟਾਂ ਨੇੜੇ ਆਉਂਦੀਆਂ, ਖਾਲਿਸਤਾਨ ਦਾ ਮੁੱਦਾ ਉਦੋਂ ਕਿਉਂ ਚੇਤੇ ਆਉਂਦਾ? ਵੋਟਾਂ ਲੈ ਲੈਂਦੇ ਹੋ 5 ਸਾਲ, ਤੁਹਾਡੇ ਖਾਲਿਸਤਾਨ ਚੇਤੇ ਨਹੀਂ ਆਉਂਦਾ। ਜਦੋਂ ਵੋਟਾਂ ਐਨ ਨੇੜੇ ਆ ਜਾਂਦੀਆਂ ਕਿ ਹੁਣ ਅਸੀਂ ਵੋਟਾਂ ਲੈਣੀਆਂ, ਲੋਕਾਂ ਦੇ ਵਿੱਚ ਜਾਣਾਗਾ, ਖਾਲਿਸਤਾਨ। ਖਾਲਿਸਤਾਨ ਹੈ ਕੀ ਚੀਜ਼? ਖਾਲਿਸਤਾਨ ਇੱਕ ਨਾਮ ਆ, ਇੱਕ ਸੁੱਧ ਆ, ਇੱਕ ਪਵਿੱਤਰ ਆ, ਚਾਹੇ ਉਹਨੂੰ ਖਾਲਸਾ ਰਾਜ ਕਹਿ ਲਓ, ਜਿਹੜਾ ਅਸੀਂ ਰੋਜ਼ ਅਰਦਾਸ ਦੇ ਵਿੱਚ ਪੜ੍ਹਦੇ ਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਅਸੀਂ ਰੋਜ਼ ਪੜ੍ਹਦੇ ਆ, ਪਰ ਤੁਸੀਂ ਲੋਕਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ। ਪਰ ਹਿੰਦੂ ਲੋਕ ਉਹ ਸਿਆਣੇ ਹੁਣ ਪਹਿਲਾਂ ਵਾਲੇ ਨਹੀਂ ਤੁਹਾਡੇ ਕਿ ਮਗਰ ਲੱਗ ਕੇ ਤੁਹਾਨੂੰ, ਜਿਵੇਂ ਤੁਸੀਂ ਕਿਹਾ ਕਿ ਜੀ ਇਹ ਬੰਦੂਕਾਂ ਵਾਲੇ ਆ, ਇੱਥੇ ਟਾਕੂ ਵਾਲੇ ਆ, ਕੌਣ ਟਾਕੂ ਚੱਕੀ ਫਿਰਦਾ ਤੇ ਬੰਦੂਕਾਂ ਚੱਕੀ ਫਿਰਦਾ, ਰੋਕੋ ਭਾਈ। ਆਖੇ ਮੈਨੂੰ ਪਤਾ ਉਹਨਾਂ ਨੇ ਉਮੀਦਵਾਰ ਐਲਾਨਿਆ, ਪਤਾ ਕਿ ਤੁਹਾਡੀਆਂ ਜੜ੍ਹਾਂ ਹਿੱਲੀਆਂ ਪਈਆਂ ਨੇ, ਤੁਹਾਡੀਆਂ ਵਿਰੋਧੀ ਪਾਰਟੀ ਨੇ ਜੜ੍ਹਾਂ ਹਿੱਲੀਆਂ ਪਈਆਂ। ਪਤਾ ਕੀ ਹੈ ਤੁਹਾਨੂੰ? ਸੁਪਨੇ 'ਚ ਮਨਦੀਪ ਸਿੰਘ ਦੀਂਹਦਾ, ਸੁਪਨੇ 'ਚ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਤੇ ਸਮੁੱਚਾ ਪੰਥ ਦੀਂਹਦਾ, ਸਮੁੱਚਾ ਸਾਡਾ ਭਾਈਚਾਰਾ ਦੀਂਹਦਾ। ਤੁਹਾਨੂੰ ਡਰ ਲੱਗਦਾ ਕਿ ਕਿਤੇ ਮਨਦੀਪ ਸਿੰਘ ਜੀ ਜਿੱਤ ਗਿਆ ਤੇ ਇਹ ਜਿਹੜਾ ਫਿਰ ਵਿਧਾਇਕ ਬਣ ਗਿਆ ਕਿ ਸਾਨੂੰ ਕਿਹਨੇ ਪੁੱਛਣਾ? ਉਹ ਗੱਲ ਆ ਕਿ ਤੂੰ ਜਿਹੜਾ ਕਿ ਮਾਂ ਤੁਝੇ ਸਲਾਮ ਵਾਲੀਆਂ ਟੀ-ਸ਼ਰਟਾਂ ਪਾ ਕੇ ਰੱਖਦਾ ਸੀ, ਉਹ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸਿੱਖਾਂ ਦਾ ਘਾਣ ਕੀਤਾ ਤੁਸੀਂ। ਤੁਸੀਂ ਕਹਿੰਦੇ ਹੋ ਕਿ ਪੰਜਾਬ ਨੇ ਸੰਤਾਪ ਹੰਢਾਇਆ, ਤੁਹਾਡੇ ਲੋਕਾਂ ਕਰਕੇ ਹੰਢਾਇਆ। ਤੁਸੀਂ ਸੰਤਾਪ ਜਿਹੜਾ ਕਿ ਤੁਹਾਡੇ ਲੋਕਾਂ ਨੇ, ਤੁਹਾਡੇ ਪੁਰਖਿਆਂ ਨੇ ਸਿੱਖਾਂ ਦਾ ਜਿਹੜਾ ਕੁੱਕ ਕੁੱਕ ਕੇ ਸਤਿਆਨਾਸ਼ ਕੀਤਾ, ਹਿੰਦੂ ਤੇ ਸਿੱਖਾਂ ਦੇ ਵਿੱਚ ਪਵਾੜਾ ਪਵਾਇਆ, ਕਹਿੰਦੇ ਜੀ ਬੱਸਾਂ ਚੋਂ ਕੱਢ ਕੇ ਮਾਰੇ ਆ।
ਇਹ ਏਜੰਸੀਆਂ ਬੜਾ ਕੁਝ ਕਰਾਉਂਦੀਆਂ ਨੇ। ਅੱਜ ਉਹ ਏਜੰਸੀਆਂ ਦਾ ਜ਼ੋਰ ਲੱਗਿਆ ਹੋਇਆਗਾ। ਅੱਜ ਏਜੰਸੀਆਂ ਦਾ ਬੜਾ ਤਰਨਤਾਰਨ ਸਾਹਿਬ ਦੀ ਸੀਟ ਨੂੰ ਲੈ ਕੇ ਜ਼ੋਰ ਲੱਗਿਆ ਕਿ ਸਿੱਖਾਂ ਨੂੰ ਕਿਵੇਂ ਪਾੜਿਆ ਜਾਵੇ। ਪਾੜਨ ਦੀ ਕੋਸ਼ਿਸ਼ ਕੀਤੀ ਵੀ ਗਈ ਆ ਤੇ ਪਾੜਿਆ ਵੀ ਜਾ ਰਿਹਾ। ਤੇ ਇਸ ਕਰਕੇ ਜਿਹੜਾ ਅੱਜ ਮੈਂ ਕਹਿੰਦਾ ਸਮੁੱਚੇ ਪੰਜਾਬ ਨੂੰ ਇਹ ਸੋਚਣਾ ਪੈਣਾ ਕਿ ਲੋਕਾਂ ਨੂੰ ਇੱਕ ਡਰਾ ਧਮਕਾ ਕੇ ਜਿਹੜੀ ਰਾਜਨੀਤੀ ਕਰਦੇ ਆ, ਉਹਨੇ ਉੱਪਰ ਲੋਕਾਂ ਦੇ ਉੱਪਰ ਜਿਹੜਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਹਰ ਇੱਕ ਨੂੰ ਭਾਈ ਵੋਟਾਂ ਦੇ ਵਿੱਚ ਖੜਨ ਦਾ ਅਧਿਕਾਰ ਆ, ਹਰ ਇੱਕ ਲੜ ਸਕਦਾਗਾ ਤੇ ਜਿੱਤਣਾ ਉਹ ਲੋਕਾਂ ਦੇ ਸਾਰੇ ਆ, ਉਹ ਕਿਤੇ ਉਮੀਦਾਂ ਰੱਖਦੇ ਆ, ਉਹਨਾਂ ਲੋਕਾਂ ਤੇ ਉਮੀਦਾਂ ਰੱਖਦੇ ਆ ਕਿ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ ਹੋਵੇ, ਜਾਂ ਇੱਕ ਉਹ ਉਮੀਦ ਰੱਖਦੇ ਆ ਜਿਹਤੋਂ ਘਾਣ ਤੋਂ ਬਚਾਇਆ ਹੋਵੇ ਸੰਦੀਪ ਸਿੰਘ ਸੰਨੀ ਨੇ। ਬੜੇ ਅੱਜ ਦੁੱਖ ਦੀ ਗੱਲ ਆ ਕਿ ਰਾਜਨੀਤੀ ਐਡੇ ਪੱਧਰ ਦੀ ਹੋ ਰਹੀ ਆ ਕਿ ਜਿਹੜਾ ਡਰਾ ਧਮਕਾ ਕੇ ਜਿਹੜਾ ਵੋਟਾਂ ਲਈਆਂ ਜਾ ਰਹੀਆਂ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।